ਫਰਜ਼ ਹੈ। ਬਾਈ ਨੇ ਸਾਡੇ ਦਿਲਾਂ 'ਚ ਤਾਂ ਰਹਿਣਾ ਹੀ ਰਹਿਣਾ, ਪਰ ਅਸੀਂ ਇਹਨਾਂ ਸਟੇਜਾਂ ਤੋਂ ਵੀ ਰਾਜਵੀਰ ਨੂੰ ਜਾਣ ਨਹੀਂ ਦੇਵਾਂਗੇ। ਇੱਕ ਤਾੜੀ ਰਾਜਵੀਰ ਦੇ ਨਾਂ ਤੇ ਲਾ ਦਿਓ, ਕਿਉਂਕਿ ਆਰਟਿਸਟ ਹੈ ਜਿਹੜਾ ਹਮੇਸ਼ਾ ਤੁਹਾਡੇ ਦਿਲਾਂ 'ਚ ਰਹਿੰਦਾ, ਤੁਹਾਡੇ ਕਰਕੇ ਬਣਦਾ ਔਰ ਉਹਦੇ ਗੀਤ ਨੇ ਜਿਹੜੇ ਉਹ ਅਮਰ ਹੋ ਜਾਂਦੇ ਆ। ਤਾਂ ਕੀ ਕਹਿੰਦਾ ਰਾਜਵੀਰ?
Rajvir Jawande ਦਾ ਪਰਿਵਾਰ ਇਸ ਸਮੇਂ ਬਹੁਤ ਹੀ ਵੱਡੇ ਸਦਮੇ ਦੇ ਵਿੱਚ ਹੈ, ਕਿਉਂਕਿ ਦੋਸਤੋ, ਜਿਹੜਾ ਇੱਕੋ ਇੱਕ ਪੁੱਤ ਸੀ ਕਮਾਉਣ ਵਾਲਾ, ਉਹ ਚਲਾ ਗਿਆ ਇਸ ਸੰਸਾਰ ਨੂੰ ਅਲਵਿਦਾ ਆਖ ਕੇ ਤੇ ਘਰ ਦੇ ਵਿੱਚ ਹੋਰ ਕੋਈ ਵੀ ਕਮਾਉਣ ਵਾਲਾ ਨਹੀਂ। ਕਿਹਾ ਜਾ ਰਿਹਾ ਕਿ 3 ਕੁ ਸਾਲ ਪਹਿਲਾਂ ਰਾਜਵੀਰ ਦੇ ਪਿਤਾ ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਸੀ ਅਤੇ 3 ਸਾਲਾਂ ਬਾਅਦ ਰਾਜਵੀਰ ਜਵੰਦਾ ਇਸ ਦੁਨੀਆ ਨੂੰ ਛੱਡ ਕੇ ਅਲਵਿਦਾ ਆਖ ਚੁੱਕਿਆ ਹੈ। ਜਿਹੜਾ ਹੁਣ ਉਹਨਾਂ ਦਾ ਕਮਾਈ ਦਾ ਸਾਧਨ ਸੀ ਪਰਿਵਾਰ ਦਾ, ਰਾਜਵੀਰ ਜਵੰਦਾ ਸੀ। ਰਾਜਵੀਰ ਜਵੰਦਾ ਵੀਰ ਹੀ ਆਪਣੇ ਪਰਿਵਾਰ ਨੂੰ ਚਲਾ ਰਿਹਾ ਸੀ, ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦਵਾ ਰਿਹਾ ਸੀ। ਪਰ ਰਾਜਵੀਰ ਜਵੰਦੇ ਵੀਰ ਤੋਂ ਜਾਣ ਤੋਂ ਬਾਅਦ ਉਹਨਾਂ ਦੇ ਪਰਿਵਾਰ ਦੇ ਵਿੱਚ ਸੋਗ ਦਾ ਮਾਹੌਲ ਹੈ। ਬਹੁਤ ਹੀ ਜ਼ਿਆਦਾ, ਬਹੁਤ ਹੀ ਵੱਡਾ ਘਾਟਾ ਪਿਆ ਪਰਿਵਾਰ ਨੂੰ, ਜਿਹੜਾ ਕਦੇ ਵੀ ਨਾ ਪੂਰਾ ਹੋਵੇਗਾ। ਬੱਚਿਆਂ ਦਾ ਬਾਪ, ਉਸ ਪਤਨੀ ਦਾ ਪਤੀ ਤੇ ਮਾਂ ਦਾ ਪੁੱਤ ਅਜਿਹਾ ਗਿਆ ਕਿ ਮੁੜ ਕੇ ਵਾਪਸ ਨਹੀਂ ਆਵੇਗਾ। ਉੱਥੇ ਹੀ ਜੇਕਰ ਪਰਿਵਾਰ ਦੀ ਕਮਾਈ ਦੀ ਗੱਲ ਕਰੀਏ ਕਿ ਪਿੱਛੇ ਸਾਧਨ ਕੌਣ ਹੈ, ਕੌਣ ਚਲਾਵੇਗਾ ਰਾਜਵੀਰ ਜਵੰਦੇ ਦੇ ਘਰ ਦਾ ਖਰਚਾ, ਤਾਂ ਸੋਸ਼ਲ ਮੀਡੀਆ ਤੇ ਕਾਫੀ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਕਿ ਜਿਹੜੇ ਰਾਜਵੀਰ ਜਵੰਦੇ ਦੇ 52 ਸ਼ੋਅ ਸੀ, ਉਹ ਰਾਜਵੀਰ ਦੇ ਦੋਸਤਾਂ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਸੀ ਕਿ ਉਹ ਸ਼ੋਅ ਕੈਂਸਲ ਨਾ ਕਰਵਾਉਣ, ਉਹਨਾਂ ਸ਼ੋਆਂ ਨੂੰ ਲਾਉਣਗੇ, ਜਿਵੇਂ ਕਿ Jass Bajwa, ਐਮੀ ਵਿਰਕ, ਕੰਵਰ ਗਰੇਵਾਲ ਤੇ ਕੁਲਵਿੰਦਰ ਬਿੱਲਾ। ਇਹਨਾਂ ਨੇ ਫੈਸਲਾ ਕੀਤਾ ਸੀ ਕਿ ਅਸੀਂ ਰਲ ਮਿਲ ਕੇ ਰਾਜਵੀਰ ਜਵੰਦਾ ਦੇ ਉਹ 52 ਸ਼ੋਅ ਲਾਵਾਂਗੇ, ਜਿੰਨਾ ਵੀ ਉਹਨਾਂ ਸ਼ੋਆਂ ਦਾ ਪੈਸਾ ਆਵੇਗਾ ਉਹ ਰਾਜਵੀਰ ਜਵੰਦੇ ਦੇ ਪਰਿਵਾਰ ਨੂੰ ਦਿੱਤਾ ਜਾਵੇਗਾ। ਜਿਹੜੇ ਉਹ 52 ਸ਼ੋਅ ਸੀ ਜਿਹੜੇ ਰਾਜਵੀਰ ਦੇ ਦੋਸਤ ਨੇ, ਉੱਥੇ ਹੀ ਰਾਜਵੀਰ ਜਵੰਦੇ ਦੀ ਪਤਨੀ ਨੇ ਕਿਹਾ ਕਿ ਜੇਕਰ ਤੁਸੀਂ ਰਾਜਵੀਰ ਦੇ ਸ਼ੋਅ ਲਾਉਣੇ ਨੇ ਤਾਂ ਉਹਨਾਂ ਦੇ ਉਹੀ ਪਹਿਰਾਵੇ ਦੇ ਵਿੱਚ ਲਾਉਣੇ ਨੇ, ਜਿਵੇਂ ਉਹ ਚਾਦਰਾ ਕੁੜਤਾ ਪਾ ਕੇ ਪੰਜਾਬੀ ਲਿਬਾਸ ਪਹਿਨ ਕੇ ਸਟੇਜ ਤੇ ਜਾਂਦੇ ਸੀ, ਉਵੇਂ ਹੀ ਤੁਹਾਨੂੰ ਜਾਣਾ ਪਵੇਗਾ, ਜਿਹੜਾ ਰਾਜਵੀਰ ਜਵੰਦਾ ਹਮੇਸ਼ਾ ਹੀ ਸਟੇਜਾਂ ਤੇ ਪਾਉਂਦਾ ਹੁੰਦਾ ਸੀ। ਰਾਜਵੀਰ ਜਵੰਦਾ ਦੀ ਡਰੈਸ, ਜਿਹੜੇ ਚਾਦਰਾ ਕੁੜਤਾ ਸੀ, ਉਹ ਗੁਰਦਾਸ ਮਾਨ ਦੇ ਕੱਪੜਿਆਂ ਵਰਗਾ ਸੀ। ਇੱਕੋ ਇੱਕ ਸਿੰਗਰ ਜਿਹੜਾ ਕਿ ਪੱਗ ਬੰਨ੍ਹ ਕੇ ਉਹ ਕੱਪੜੇ ਪਾਉਂਦਾ ਸੀ, ਡਰੈਸ ਪਾਉਂਦਾ ਸੀਗਾ। ਇਸੇ ਕਰਕੇ ਰਾਜਵੀਰ ਜਵੰਦੇ ਦੇ ਪਰਿਵਾਰ ਨੇ ਕਿਹਾ ਕਿ ਜੇਕਰ ਰਾਜਵੀਰ ਜਵੰਦੇ ਦੇ ਸ਼ੋਅ ਲਾਉਣੇ ਆ ਕਿ ਉਹ ਜਿਹੜੇ ਕੱਪੜੇ ਨੇ, ਚਾਦਰਾ ਕੁੜਤਾ ਹੈ, ਪੱਗ ਹੈ, ਉਹ ਸੇਮ ਹੀ ਰਾਜਵੀਰ ਜਵੰਦੇ ਦੇ ਪਾਏ ਜਾਣ। ਰਾਜਵੀਰ ਦੇ ਬੁੱਕ ਸ਼ੋਆਂ ਵਿੱਚੋਂ ਪਹਿਲਾ ਸ਼ੋਅ ਜਿਹੜਾ ਕਿ ਹੁਣ ਜੱਸ ਬਾਜਵੇ ਨੇ ਲਾਇਆ, ਤੇ ਉਹੀ ਡਰੈਸ ਪਾ ਕੇ ਲਾਇਆ ਜਿਹੜੀ ਰਾਜਵੀਰ ਜਵੰਦਾ ਆਪਣੇ ਪ੍ਰੋਗਰਾਮਾਂ ਦੇ ਵਿੱਚ ਸਟੇਜਾਂ ਤੇ ਪਾ ਕੇ ਜਾਇਆ ਕਰਦਾ ਸੀ, ਜਾਂ ਫਿਰ ਵਿਆਹ ਦੇ ਜਾਂ ਕਿਤੇ ਹੋਰ ਫੰਕਸ਼ਨ ਖਾੜਿਆਂ ਦੇ ਵਿੱਚ ਜਾਂਦਾ ਸੀ rajvirjawanda, ਉਹੀ ਡਰੈਸ ਪਾ ਕੇ ਜਾਂਦਾ ਸੀ। ਉਹੀ ਡਰੈਸ ਪਾ ਕੇ ਜਿਹੜਾ ਬੀਤੇ ਦਿਨ ਹੀ jassbajwa ਨੇ ਪ੍ਰੋਗਰਾਮ ਲਾਇਆ। ਇਸ ਪ੍ਰੋਗਰਾਮ ਤੋਂ ਜਿੰਨੀ ਵੀ ਕਮਾਈ ਹੋਣੀ ਹੈ, ਉਹ ਸਾਰੀ ਰਾਜਵੀਰ ਜਵੰਦੇ ਦੇ ਪਰਿਵਾਰ ਨੂੰ ਜਾਵੇਗੀ। ਰਾਜਵੀਰ ਜਵੰਦੇ ਨੂੰ ਫੋਰਟਿਸ ਹਸਪਤਾਲ ਦੇ ਵਿੱਚ ਜਿਹੜਾ 11 ਦਿਨ ਰੱਖਿਆ ਗਿਆ, ਉਸ ਦਾ ਕੁੱਲ ਖਰਚਾ 35 ਲੱਖ ਰੁਪਇਆ ਸੀਗਾ। ਤੇ ਕੁਝ ਮਹੀਨੇ ਪਹਿਲਾਂ rajvirjawanda Mohali ਦੇ ਵਿੱਚ ਇੱਕ ਵੱਡਾ ਮਕਾਨ ਘਰ ਲੈ ਕੇ ਹਟਿਆ ਸੀ। ਤਾਂ ਰਾਜਵੀਰ ਜਵੰਦੇ ਨੇ ਸੋਚਿਆ ਸੀ ਕਿ ਜਦੋਂ ਉਹ ਅੱਗੇ ਪ੍ਰੋਗਰਾਮ ਲਾਵੇਗਾ, ਉਸ ਦੀ ਸਾਰੀ ਸੈਟਿੰਗ ਵੀ ਆ ਜਾਏਗੀ ਤੇ ਉੱਥੇ ਹੀ ਮੋਹਾਲੀ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ rajvirjawanda ਰਹਿਣ ਲੱਗ ਪਿਆ ਸੀ। ਤਾਂ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ। rajvirjawanda ਸਾਡੇ ਵਿੱਚ ਨਹੀਂ ਰਿਹਾ, ਆਪਣੇ ਪਰਿਵਾਰ ਅਤੇ ਦੁਨੀਆ ਨੂੰ ਹਮੇਸ਼ਾ ਦੇ ਲਈ ਅਲਵਿਦਾ ਕਹਿ ਗਿਆ। ਹੁਣ ਜਿਹੜੇ ਪਰਿਵਾਰ ਦੀ ਸਥਿਤੀ ਹੈ, ਉਸ ਨੂੰ ਜਿਹੜਾ ਸੈੱਟ ਕਰਨਾ ਹੈ, ਉਹ ਰਾਜਵੀਰ ਜਵੰਦੇ ਦੇ ਦੋਸਤਾਂ ਨੇ, ਯਾਰਾਂ ਨੇ ਰਲ ਮਿਲ ਕੇ ਕਰਨਾ ਹੈ। ਕੰਵਰ ਗਰੇਵਾਲ, ਕੁਲਵਿੰਦਰ ਬਿੱਲਾ ਹਮੇਸ਼ਾ ਤੋਂ ਹੀ ਰਾਜਵੀਰ ਜਵੰਦੇ ਦੇ ਨਾਲ ਰਹੇ ਨੇ। ਸ਼ੁਰੂ ਤੋਂ ਇਕੱਠੇ ਪੜ੍ਹਦੇ ਸੀ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਤੇ ਉਸ ਤੋਂ ਬਾਅਦ ਸਿੰਗਿੰਗ ਸ਼ੁਰੂ ਕੀਤੀ, ਤਿੰਨ ਹੀ ਜਿਹੜੇ ਸਟਾਰ ਬਣੇ। ਜੇਕਰ ਇਸ ਤੋਂ ਬਾਅਦ ਗੱਲ ਕਰੀਏ, ਰਣਜੀਤ ਬਾਵੇ ਨੇ ਵੀ ਫੈਸਲਾ ਲਿਆ ਸੀ ਕਿ ਮੈਂ ਵੀ ਇਹ 52 ਪ੍ਰੋਗਰਾਮਾਂ ਦਾ ਹਿੱਸਾ ਬਣਾਂਗਾ, ਕਿਉਂਕਿ ਜਦੋਂ ਇੱਕ ਆਰਟਿਸਟ ਨੂੰ ਸਾਈਨ ਕੀਤਾ ਜਾਂਦਾ ਹੈ ਖਾੜਿਆਂ ਵਾਸਤੇ, ਪ੍ਰੋਗਰਾਮ ਵਿਆਹਾਂ ਦੇ ਵਾਸਤੇ, ਤਾਂ ਕੁਝ ਨਾ ਕੁਝ ਪੇਮੈਂਟ ਪਹਿਲਾਂ ਦਿੱਤੀ ਜਾਂਦੀ ਹੈ। ਹੋ ਸਕਦਾ ਹੈ ਕਿ ਉਹਨਾਂ ਦੇ ਵਿੱਚੋਂ ਕੁਝ ਪੈਸੇ ਰਾਜਵੀਰ ਜਵੰਦੇ ਵੀਰ ਦੇ ਕੋਲ ਆਏ ਹੋਣ ਤੇ ਉਸ ਦੇ ਚਲਦੇ ਹੀ ਸ਼ੋਅ ਜਿਹੜੇ ਕਿ ਹਾਲੇ ਤੱਕ ਬੁੱਕ ਸੀ ਤੇ ਇਸ ਤੋਂ ਬਾਅਦ ਹੁਣ ਆਰਟਿਸਟਾਂ ਨੇ ਫੈਸਲਾ ਲਿੱਤਾ ਹੈ, ਹੁਣ ਜਿਹੜੀ ਵੀ ਕਮਾਈ ਆਵੇਗੀ ਉਸ ਦੇ ਨਾਲ ਪਰਿਵਾਰ ਦਾ ਸਹਿਯੋਗ ਕਰਾਂਗੇ, ਸਹਾਰਾ ਬਣਾਂਗੇ। ਹਾਲਾਂਕਿ ਆਉਣ ਜਾਣ ਦਾ ਖਰਚਾ ਉਹ ਵੀ ਆਪਣਾ ਕਰਾਂਗੇ। ਤੁਸੀਂ ਜਾਣਦੇ ਹੋ ਕਿ ਰਾਜਵੀਰ ਜਵੰਦਾ ਦੇ ਛੋਟੇ-ਛੋਟੇ ਜਵਾਕ ਨੇ, ਇੱਕ ਛੋਟੀ ਜਿਹੀ ਕੁੜੀ ਹੈ, ਉਸ ਤੋਂ ਛੋਟਾ ਜਿਹੜਾ ਪੁੱਤ ਹੈ ਤੇ ਰਾਜਵੀਰ ਜਵੰਦੇ ਦੇ ਪਿਤਾ ਦੀ ਹੀ 3 ਤੋਂ 4 ਸਾਲ ਪਹਿਲਾਂ ਹੀ ਮੌਤ ਹੋ ਗਈ ਸੀ। ਉਸ ਤੋਂ ਬਾਅਦ rajvirjawanda ਇਕੱਲਾ ਹੀ ਪਰਿਵਾਰ ਨੂੰ ਪਾਲ ਰਿਹਾ ਸੀ। ਬਹੁਤ ਮਿਹਨਤ ਕੀਤੀ ਸੀ ਇਸ ਨੌਜਵਾਨ ਨੇ। ਸਿਰਫ 35 ਸਾਲ ਦੀ ਉਮਰ ਦੇ ਵਿੱਚ ਹੀ ਜਿਹੜਾ ਕਿ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਆਪਣੀ ਪਤਨੀ, ਬੱਚੇ, ਮਾਂ ਤੇ ਇੱਕ ਭੈਣ, ਉਹਨਾਂ ਨੂੰ ਰੋਂਦੇ ਹੋਏ ਛੱਡ ਗਿਆ ਹਮੇਸ਼ਾ ਦੇ ਲਈ। ਇਸ ਦੇ ਵਿੱਚ ਬੜੇ ਸਿੰਗਰ ਆਏ ਤੇ ਬਹੁਤ ਜ਼ਿਆਦਾ ਨੇ ਦੁੱਖ ਜਤਾਇਆ ਤੇ ਉਸ ਤੋਂ ਬਾਅਦ ਹੀ ਇਹ ਫੈਸਲਾ ਲਿਆ ਗਿਆ ਸੀ ਕਿ ਜਿਹੜੇ ਰਾਜਵੀਰ ਜਵੰਦੇ ਦੇ ਜਿੰਨੇ ਵੀ ਸ਼ੋਅ ਬੁੱਕ ਨੇ, ਉਹ ਸਾਰੇ ਦੇ ਸਾਰੇ ਅਸੀਂ ਰਲ ਮਿਲ ਕੇ ਲਾਵਾਂਗੇ ਤੇ ਜਿਹੜੀ ਵੀ ਉਹਨਾਂ ਸ਼ੋਆਂ ਦੀ ਕਮਾਈ ਹੋਵੇਗੀ, ਉਹ ਪਰਿਵਾਰ ਨੂੰ ਦਿੱਤੀ ਜਾਵੇਗੀ, ਤਾਂ ਜੋ ਉਹਨਾਂ ਦੇ ਬੱਚੇ ਦੇ ਆਉਣ ਵਾਲੇ ਫਿਊਚਰ ਦੇ ਲਈ ਜਿਹੜੀ ਕਿ ਕੰਮ ਆ ਸਕੇ। ਤਾਂ ਉਹਨਾਂ ਸ਼ੋਆਂ ਦੇ ਵਿੱਚੋਂ ਪਹਿਲਾ ਸ਼ੋਅ Jass Bajwa ਨੇ ਲਗਾਇਆ ਹੈ। ਸੋ ਅਸੀਂ ਅਰਦਾਸ ਕਰਦੇ ਹਾਂ ਕਿ ਇਹ ਸਾਰੇ ਹੀ ਕਲਾਕਾਰ ਤੰਦਰੁਸਤ ਰਹਿਣ, ਇਹਨਾਂ ਦੀਆਂ ਉਮਰਾਂ ਵੱਡੀਆਂ ਹੋਵੇ, ਜਿਹੜੇ ਕਿ Rajvir Jawande ਤੋਂ ਬਾਅਦ ਉਸਦੇ ਪਰਿਵਾਰ ਦਾ ਸਹਾਰਾ ਬਣ ਕੇ, ਥੰਬ ਬਣ ਕੇ ਨਾਲ ਖੜ੍ਹ ਗਏ। ਪਰ ਅੱਜ ਕੱਲ੍ਹ ਕੋਈ ਆਪਣਿਆਂ ਲਈ ਨਹੀਂ ਕਰਦਾ। ਅਜਿਹੇ ਯਾਰ, ਅਜਿਹੇ ਦੋਸਤ ਰੱਬ ਸਭ ਨੂੰ ਦੇਵੇ ਜਿਹੜੇ ਕਿ ਆਪਣੇ ਦੋਸਤ ਦੇ ਜਾਣ ਤੋਂ ਬਾਅਦ ਉਹਨਾਂ ਦਾ ਸਹਾਰਾ ਬਣਨ। ਸੋ ਅਸੀਂ ਵਾਹਿਗੁਰੂ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਕਿ ਇਹਨਾਂ ਦੀਆਂ ਉਮਰਾਂ ਲੰਬੀਆਂ ਹੋਣ, ਤੰਦਰੁਸਤੀ ਬਣਾਈ ਰੱਖੇ ਰੱਬ ਇਹਨਾਂ ਨੂੰ, ਇੰਨੀਆਂ ਖੁਸ਼ੀਆਂ ਦੇਵੇ, ਇੰਨੀਆਂ ਖੁਸ਼ੀਆਂ ਦੇਵੇ ਕਿ ਇਹ ਕਦੇ ਵੀ ਉਦਾਸ ਨਾ ਹੋਣ। ਸੋ ਦੋਸਤੋ, ਬਾਕੀ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ, ਕਲਾਕਾਰਾਂ ਬਾਰੇ ਕੀ ਕਹਿਣਾ ਹੈ, ਇਹਨਾਂ ਯਾਰਾਂ ਬਾਰੇ ਕੀ ਕਹਿਣਾ ਹੈ ਜਿਹੜੇ ਕਿ ਆਪਣੇ ਦੋਸਤ ਦੇ ਜਾਣ ਤੋਂ ਬਾਅਦ ਵੀ ਪਰਿਵਾਰ ਦੇ ਨਾਲ ਥੰਬ ਬਣ ਕੇ ਖੜ੍ਹੇ ਨੇ। ਸੋ ਇਹਨਾਂ ਦੇ ਲਈ ਪਰਮਾਤਮਾ ਅੱਗੇ ਅਰਦਾਸ ਕਰਿਓ, ਦੁਆ ਕਰਿਓ ਕਿ ਇਹ ਹਮੇਸ਼ਾ ਹੀ ਤੰਦਰੁਸਤ ਰਹਿਣ ਅਤੇ ਜਵਾਨੀਆਂ ਮਾਣਦੇ ਰਹਿਣ। ਸੋ ਕਮੈਂਟ ਬਾਕਸ ਦੇ ਵਿੱਚ ਇਹਨਾਂ ਬਾਰੇ ਵਾਹਿਗੁਰੂ ਜ਼ਰੂਰ ਲਿਖਿਓ ਤਾਂ ਜੋ ਇਹਨਾਂ ਦੀ ਉਮਰ ਲੰਬੀਆਂ ਹੋਣ। ਬਾਕੀ ਤੁਹਾਡਾ ਅਜਿਹੇ ਯਾਰਾਂ ਬਾਰੇ ਕੀ ਕਹਿਣਾ ਹੈ, ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।